ਬਸ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬੱਲੇ ਬੱਲੇ ਖਿੱਚ ਕੇ ਲੈ ਕੇ ਜਾਂਦੇ।
ਆ ਜਾ, ਆ ਜਾ।
ਬਸ।
ਪਾਣੀ ਪੀ ਲੈ ਪਾਣੀ। ਬਈ ਠੰਡੀ ਸੀਲ ਬਹੁਤ ਆ।
ਠੀਕ ਆ, ਥੋੜਾ ਡਰਦੀ ਹੈ ਕੈਮਰੇ ਤੋਂ।
ਥੋੜਾ ਜਿਹਾ ਡਰ ਜਾਂਦਾ ਬਸ।
ਕੋਈ ਗੱਲ ਨਹੀਂ, ਲਿਆ ਬਈ ਹੌਲੀ ਹੌਲੀ ਪਿਆਰ ਜਿਹੇ ਨਾਲ। ਲੋ ਜੀ।
ਆਇਆ।
ਚੈੱਕ ਕਰ ਸਕਦੇ।
ਦਿਖਾ ਦਿਓ ਅਡਰ, ਦਿਖਾ ਦਿਓ ਜੀ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਸੂਣ ਵਾਲੀ ਗਾਂ ਵਿਕਾਊ ਆ ਭਰਾ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ, ਠੀਕ ਹੈ ਜੀ। ਵੱਧ ਜਾਣਕਾਰੀ ਬਾਈ ਤੋਂ ਵੀ ਲੈ ਸਕਦੇ ਹੋ। ਤੇ ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਜਿੰਨੇ ਵੀ ਤੁਹਾਡਾ ਚੈਨਲ ਦੇਖਦੇ ਆ, ਵੀਡੀਓ ਦੇਖਦੇ ਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਠੀਕ ਹੈ, ਹਾਂਜੀ ਨਾਮ ਦੱਸੋ ਜੀ ਆਪਣਾ।
ਮੇਰਾ ਨਾਮ ਮਨਜੀਤ ਸਿੰਘ ਹੈ ਜੀ, ਇਹ ਆਪਣੇ ਯਾਰ ਮਿੱਤਰ ਦੀ ਗਾਂ ਗੀ।
ਠੀਕ ਆ। ਕਿੰਨੇ ਦਿਨ ਰਹਿੰਦੇ ਆ ਵੀਰੇ ਸੂਣ ਦੇ?
ਇਹ ਦਿਨ ਤਾਂ ਬਾਈ ਪੂਰੇ ਆ, ਬਸ ਮੇਰੇ ਹਿਸਾਬ ਚ 2-4 ਦਿਨ ਲੈ ਜੂ।
2-4 ਦਿਨ ਲੈ ਜੂ।
ਹੂੰ।
ਠੀਕ ਆ।
ਬਾਕੀ ਪਸ਼ੂ ਦਾ ਕੀ ਪਤਾ ਹੁੰਦਾ, ਸੂਪੇ ਅੱਜ ਸੂਪੇ, ਭਲਕੇ ਸੂਪੇ।
ਠੀਕ ਆ, ਰੇਟ ਭਰਾ ਇਹਦਾ?
ਰੇਟ ਇਹਦਾ ਫੋਨ ਤੇ ਕਰ ਲਾਂਗੇ।
ਰੇਟ ਫੋਨ ਤੇ।
ਹਾਂਜੀ।
ਤੋਰ ਦੋ ਜੀ, ਇੱਕ ਦੋ ਦਿਨ ਉੱਪਰ ਦੀ ਲੈ ਜੂਗੀ।
ਹਾਂਜੀ ਹਾਂ।
ਠੀਕ ਆ। ਲੋ ਜੀ, ਫੇਸ ਚੈੱਕ ਕਰ ਸਕਦੇ ਹੋ, ਜਰਸੀ ਚ ਫੇਸ ਆ, ਠੀਕ ਹੈ ਨਾ, ਜਰਸੀ ਕ੍ਰੋਸ ਆ, ਕਾਲੇ ਕਲਰ ਚ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਭਰਾ, ਠੀਕ ਹੈ ਜੀ। ਟੋਆ ਪੈਂਦਾ। ਲੋ ਲੋ ਜੀ।
ਬਸ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬੱਲੇ ਬੱਲੇ ਖਿੱਚ ਕੇ ਲੈ ਕੇ ਜਾਂਦੇ।
ਆ ਜਾ, ਆ ਜਾ।
ਬਸ।
ਪਾਣੀ ਪੀ ਲੈ ਪਾਣੀ। ਬਈ ਠੰਡੀ ਸੀਲ ਬਹੁਤ ਆ।
ਠੀਕ ਆ, ਥੋੜਾ ਡਰਦੀ ਹੈ ਕੈਮਰੇ ਤੋਂ।
ਥੋੜਾ ਜਿਹਾ ਡਰ ਜਾਂਦਾ ਬਸ।
ਕੋਈ ਗੱਲ ਨਹੀਂ, ਲਿਆ ਬਈ ਹੌਲੀ ਹੌਲੀ ਪਿਆਰ ਜਿਹੇ ਨਾਲ। ਲੋ ਜੀ।
ਆਇਆ।
ਚੈੱਕ ਕਰ ਸਕਦੇ।
ਦਿਖਾ ਦਿਓ ਅਡਰ, ਦਿਖਾ ਦਿਓ ਜੀ। ਹਜੇ ਢਿੱਲਾਂ ਢੁੱਲਾਂ ਬਹੁਤ ਪਈਆਂ, ਸਾਰੇ ਢਿੱਲਾਂ ਕੱਢ ਕੇ ਫੇਰ ਸੂਣਾ ਇਹਨੇ।
ਠੀਕ ਹੈ ਜੀ, ਠੀਕ ਆ। ਲੋ ਜੀ, ਚੈੱਕ ਕਰ ਸਕਦੇ ਹੋ ਭਰਾ। ਲੋ ਜੀ, ਠੀਕ ਹੈ ਜੀ। ਜਿਹੜੇ ਬੱਚੀਆਂ ਜੀ ਇਹਨਾਂ ਦੁੱਧ ਤਾਂ ਨਹੀਂ ਆਉਂਦਾ ਵੀਰੇ?
ਹੈ।
ਜਿਹੜੇ ਬੱਚੀਆਂ ਜੀ ਦੋ।
ਜਿਵੇਂ ਮਰਜ਼ੀ ਬਾਈ ਜੀ ਹੱਥ ਲਾਈ।
ਨਹੀਂ, ਉਹ ਜਿਹੜੇ ਛੋਟੇ ਥਣ ਆ, ਛੋਟੇ ਛੋਟੇ, ਇਹਨਾਂ ਦੁੱਧ ਤਾਂ ਨਹੀਂ ਉਹਦਾ ਛੋਟੇ?
ਨਹੀਂ ਨਹੀਂ, ਇਹਨਾਂ 'ਚ ਕੋਈ ਦੁੱਧ ਨਹੀਂ ਆਉਂਦਾ, ਇਹਨਾਂ 'ਚ ਕੋਈ ਪ੍ਰੋਬਲਮ।
ਠੀਕ ਆ, ਇਹਨਾਂ 'ਚ ਕੋਈ ਪ੍ਰੋਬਲਮ।
ਇਹ ਢਿੱਲਾਂ ਮਗਰੋਂ ਬਹੁਤ ਪਈਆਂ।
ਠੀਕ ਆ।
ਇਹ ਢਿੱਲਾਂ ਹਜੇ ਇਹਨੇ ਕੱਢਣੀਆਂ।
ਠੀਕ ਆ, ਢਿੱਲਾਂ ਕੱਢਣੀਆਂ ਪੂਰੇ ਫੁੱਲ। ਠੀਕ ਆ। ਲੋ ਭਰਾ, ਚੈੱਕ ਕਰ ਸਕਦੇ ਹੋ ਕਰਮਾਂ ਵਾਲੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਬਾਈ ਦਾ ਨੰਬਰ ਟਾਈਟਲ ਵਿੱਚ, ਠੀਕ ਹੈ ਜੀ। ਲਓ ਜੀ, ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.